ਮੇਰੇ ਵੀਰੋ, ਉਹ ਬੱਲੇ ਬੱਲੇ ਬੱਲੇ, ਸਵਾਲ ਦੀ ਦਰਜਾ ਬਿੰਦੂ ਹੈ ਤੇ ਦੂਜੇ ਪਾਸੇ ਲੇਵੇ ਵਾਲਾ ਵਿਕਾਸ ਹੈ। ਆਹ ਦਾ ਨੇ ਵੱਡੇ ਵੱਡੇ ਵੀ ਅਕੈਡਮੀ ਫੌਜੇਬਾ ਦੀ ਟੀਮ ਚਿੱਟੀਆਂ ਨੀਕਰਾਂ ਦੇ ਵਿੱਚ ਮੇਰੇ ਖੱਬੇ ਪਾਸੇ ਹੈ ਤੇ ਮੇਰੇ ਸੱਜੇ ਪਾਸੇ ਚੜ੍ਹਦੀ ਕਲਾ ਕਬੱਡੀ ਕਲੱਬ ਮੇਰੇ ਵੀਰੋ ਕਪੂਰਥਲੇ ਦੀ ਹੈ। ਉਹ ਕਬੱਡੀ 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 ਕਬੱਡੀ, ਆਹ ਦਾ ਮੀਣੇ ਦਾ, ਆਹ ਦਾ ਮੇਰੇ ਵੀਰੋ ਵਿਕਾਸ ਲੇਵੇ ਦਾ। ਮੈਂ ਪਹਿਲਾਂ ਵੀ ਦੱਸਿਆ ਸੀ, ਇਹ 51,000 ਘਰੇ ਲਿਜਾਣ ਨੂੰ ਫਿਰਦਾ। ਆਓ ਇੱਕ ਪਾਸੇ ਮੇਰੇ ਵੀਰੋ, ਉਹ ਬੱਲੇ ਬੱਲੇ ਬੱਲੇ, ਸਵਾਲ ਦੀ ਦਰਜਾ ਬਿੰਦੂ ਹੈ ਤੇ ਦੂਜੇ ਪਾਸੇ ਲੇਵੇ ਵਾਲਾ ਵਿਕਾਸ ਹੈ। ਆਹ ਦਾ ਨੇ ਵੱਡੇ ਵੱਡੇ ਪੁੱਠੇ ਕਰੇ ਨੇ, ਆਹ ਇਹਦੇ ਦਾ ਨੇ। ਲੈ ਵੀ ਸੋਹੀਆਂ ਵਾਲੇ ਜੱਸੀ, ਆਹ ਵੇਖ ਲਲਕਰਾ ਪੈਂਦਾ ਆ ਕੀਤੀ ਹੈ ਮੇਰੇ ਵੀਰੋ। ਆਓ ਸਾਹਮਣੇ ਸਵਾਲਿਆ ਕਬੱਡੀ ਪੈ ਗਈ, ਛੇੜ ਕਹਾਣੀ।
ਔਰ ਰੀਤਿੰਦਰ ਸਿੰਘ ਜੀ ਮਝੈਲ ਐਡਵੋਕੇਟ ਸਾਹਿਬ, ਜਿੱਤਣ ਵਾਲੀ ਟੀਮ ਲਈ 1000। ਅਮਨਦੀਪ ਗੁਰਦਿਆਲ ਕੰਬਾਈਨ ਵਾਲਾ ਤੇ ਨਾਲ ਕਾਲਾ ਖੋਖ ਰਾਜੇ ਪਤਲੀ ਦੀ 500 ਹਰ ਇੱਕ ਜੱਫੇ ਦਾ, ਪਰ ਸਾਹਮਣੇ ਵੇਖੋ।
ਆ ਕਹਿੰਦੇ ਦਾ ਦਾ ਵੱਖਰਾ ਹੀ ਹੈ, ਲੇਵੇ ਰਿਪੋਰਟ ਹੈ। ਆ ਜਾ ਉੱਥੇ ਗਿਰਾ। ਸਾਹਮਣੇ ਬਿੰਦੂ ਕਹਿੰਦੇ ਸਵਾਲੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਚੱਲ ਵਧਦਾ ਹੋਇਆ, ਠਾਠਾ ਮਾਰਦਾ ਇਕੱਠ ਹੈ। ਆਹ ਲੇਵੇ ਵਾਲਾ, ਇਹਦੇ ਆ ਦਾ ਨੇ ਓਏ ਵੱਡੇ ਵੱਡੇ ਪੁੱਠੇ ਕੀਤੇ ਨੇ ਓਏ ਮੇਰੇ ਵੀਰੋ, ਵੱਡੇ ਵੱਡੇ ਪੁੱਠੇ ਕੀਤੇ ਆ। ਆ ਲੇਵੇ ਵਾਲਾ ਵਿਕਾਸ ਮੇਰੇ ਵੀਰੋ।
ਓ ਲੇਵੇ ਵਾਲਾ ਕਦੇ ਯੂਰਪ ਵਿੱਚ ਵੀ ਧੰਨ ਧੰਨ ਕਰਵਾ ਕੇ ਆਇਆ, ਅੱਜ ਨਾਭੇ ਵਿੱਚ ਵੀ ਜੱਸੀ ਦੇ ਕੱਪ ਤੇ ਆਓ ਸਿਰਾ ਲਾਈ ਜਾਂਦਾ ਸੋਹੀਆਂ ਵਾਲੇ ਜੱਸੀ ਦੇ ਕੱਪ ਤੋਂ। ਜਿਹੜਾ ਹੁਣ ਦੋ ਜੱਫੇ ਲਾ ਗਿਆ, ਫੇਰ 3100 ਦਿੱਤਾ ਜਾਊ। ਸੈਂਟੀ ਭੰਗੂ ਵੱਲੋਂ ਜਿਹੜਾ ਵੀ ਦੋ ਜੱਫੇ ਲਾ ਗਿਆ, 2100 ਦਿੱਤਾ ਜਾਊ। ਸਾਹਮਣੇ ਰੇਡ ਸੰਧੂਆ।
ਸਾਹਮਣੇ ਕਹਿੰਦੇ ਨੋਟਾਂ ਦਾ ਮੀਂਹ ਪੈਂਦਾ ਆ ਵੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਬੱਲੇ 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 ਹੋ ਗਈ ਮਿੱਤਰੋ। ਇੱਕ ਪਾਸੇ ਲੇਵੇ ਵਾਲਾ ਇਹ ਵਿਕਾਸ ਹੈ, ਉਹ ਨਾਭੇ ਵਾਲਿਓ ਆਉਂਦਾ ਨਜ਼ਾਰਾ, ਆਓ ਤਾੜੀਆਂ।
ਇੱਕ ਵਾਰ ਸੰਗਤ ਦਾ ਧੰਨਵਾਦ ਤੇ ਤਾੜੀ ਵੀ ਮਰਵਾ ਦੇ ਜਰਾ।
ਪਰ ਇੱਕ ਬੇਨਤੀ ਵੀ ਜ਼ਰੂਰੀ ਕਰਦੇ ਹਾਂ, ਕਿਉਂਕਿ ਸਵੇਰੇ ਨਹੀਂ ਤਾਂ ਹੁਣ ਨੂੰ ਘੱਟੋ ਘੱਟ ਇਹ 6 ਵਜੇ ਨੂੰ ਮੈਚ ਸਮਾਪਤ ਹੋ ਜਾਣੇ ਸੀਗੇ। ਪਹਿਲਾਂ ਆਪਾਂ ਨੂੰ 75 ਕਿਲੋ ਦੀਆਂ ਟੀਮਾਂ ਨੂੰ ਟਾਈਮ ਦੇਣਾ ਪੈ ਗਿਆ, ਉਹਨਾਂ ਦਾ ਸੈਮੀਫਾਈਨਲ ਰਹਿੰਦਾ ਸੀ। ਟੀਮਾਂ ਆਪਣੀਆਂ ਨੇ ਵੇਟ ਕੀਤਾ ਅੱਧਾ।
ਹਾਂ, ਖਿਡਾਰੀ ਕਹਿੰਦੇ ਹਰਵਿੰਦਰ ਖੱਡੂ ਦੇ ਪੇਂਡੂ ਆ ਮੇਰੇ ਵੀਰੋ, ਕਾਲੇ ਕਿਆਂ ਦੀ ਧਰਤੀ ਦਾ ਸਿੱਖ ਸਰਦਾਰ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਹਾਜੀ ਸੈਂਟੀ ਭੰਗੂ ਵੱਲੋਂ ਆ ਜੱਫੇ ਤੇ USA ਵਾਲੇ ਵੱਲੋਂ 500 ਰੁਪਇਆ ਮੇਰੇ ਵੀਰੋ। ਆਓ ਦੇਖਾਂਗੇ ਸਾਹਮਣੇ ਨਾਲ ਲਾਡੀ ਖੈਰਾ, ਸੋਨੂ ਕੈਨੇਡਾ ਨਾਲ ਵੱਲੋਂ 3100 ਹੈ। ਬਿੰਨਾ ਹੇੜੀ ਵਾਲਾ ਸਰਪੰਚ, ਪਿਆਰਾ ਸਰਪੰਚ ਖਜੂਰਲਾ, ਨਾਲ ਕਾਕਾ ਜੱਜ।